Waheguru waheguru. ਲਓ ਜੀ, ਕਰੋ ਦਰਸ਼ਨ Gurdwara sahib ਦੇ। ਇੱਧਰ ਦਰਬਾਰ ਸਾਹਿਬ 'ਚ ਸੰਗਤ ਪ੍ਰਸਾਦਾ ਛਕ ਰਹੀ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਚੱਲੇ ਹਾਂ ਗੁਰਦੁਆਰਾ ਚੌਂਹਟਾ ਸਾਹਿਬ ਤੇ ਆਪਣੇ ਚਾਚੇ ਕਹਿੰਦੇ Akhand path ਕਰਵਾਏ ਹੋਏ ਨੇਗੇ ਤੇ ਅੱਜ ਪਹਿਲਾ ਦਿਨ ਸੀਗਾ ਤੇ ਅਸੀਂ ਹੁਣ ਚੱਲੇ ਆਂਗੇ। ਗੁਰਫਤਿਹ ਵੀ ਰੈਡੀ ਹੋ ਗਿਆ। ਆ ਜਾ ਫਤਿਹ ਪੁੱਤ, ਚੱਲੀਏ। ਆ ਜਾਓ। ਕਿੱਧਰ ਵੜ ਕੇ ਬਹਿ ਗਿਆ? ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇਹ ਦੇਖੋ, ਇੱਧਰ ਸਾਡਾ ਗੁਰਫਤਿਹ ਦੇਖੋ, ਚਿੱਟਾ ਕੁੜਤਾ ਪਜਾਮਾ ਪਾਈ ਬੈਠਾ ਹੈ। ਇਹਨੂੰ ਬੜੀ ਖੁਸ਼ੀ ਰਹਿੰਦੀ ਹੈ Gurdwara sahib ਜਾਣ ਦੀ, ਹੈ ਨਾ? ਹੈ ਸੇਵਾ ਕਰੇਗਾ? ਪਾਠ ਕਰੀਂ ਚੰਗਾ ਨਾਲੇ ਉੱਥੇ ਮੇਰੇ ਨਾਲ ਬਹਿ ਕੇ। ਲਓ ਜੀ, ਆ ਗਏ ਆਪਾਂ Gurdwara sahib. Waheguru waheguru waheguru. ਲਓ ਜੀ, ਕਰੋ ਦਰਸ਼ਨ Gurdwara sahib ਦੇ। ਵਾਹਿਗੁਰੂ।
ਸਭ ਚੰਗਿਆਈਆਂ ਸਿੱਧਾ ਪੁਰਖਾ ਕੀਆ ਵਡਿਆਈਆਂ, ਤੁਧ ਬਿਨ ਸਿੱਧੀ ਕਿਨੈ ਨਾ ਪਾਈਆ, ਕਰਮ ਮਿਲੈ ਨਾਹੀ ਠਾਕ ਰਹਾਈਆ, ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ।
ਆਹ ਦਰਬਾਰ ਸਾਹਿਬ ਬਹੁਤ ਖੁੱਲ੍ਹਾ ਬਣਾਇਆ ਹੋਇਆ ਹੈਗਾ ਤੇ ਵੈਸੇ ਮਹਾਰਾਜ ਦਾ ਪ੍ਰਕਾਸ਼ ਉੱਪਰ ਹੁੰਦਾ ਹੈਗਾ। ਉੱਧਰ ਸੰਤ ਬਾਬਾ ਕਰਮ ਸਿੰਘ ਜੀ ਦੀ ਫੋਟੋ ਲੱਗੀ ਪਈ ਹੈ ਵੱਡੀ। ਬਰਸੀ ਵੇਲੇ ਉਰੇ ਹੁੰਦਾ ਸਾਰਾ ਸਮਾਗਮ, ਬਹੁਤ ਜ਼ਿਆਦਾ ਇਕੱਠ ਹੁੰਦਾ ਹੈਗਾ। ਇੱਧਰ ਵੀ ਬਾਬਾ ਜੀ ਦੀਆਂ ਦੋ ਫੋਟੋਆਂ ਲਾਈਆਂ ਹੋਈਆਂ ਨੇ।
ਵਾਹਿਗੁਰੂ ਗੁਰੂ ਪਰਮਾਤਮਾ ਸੁਖ ਤੇ ਰੱਖੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ। ਇੱਧਰ ਆ Gurdwara sahib ਦਾ ਲੰਗਰ ਹਾਲ, ਉਹ ਸੀ ਉੱਧਰ ਪਾਇਆ ਹੋਇਆ। ਇੱਧਰ ਸੇਵਾ ਕਰ ਰਹੇ ਨੇ। ਆਪਾਂ ਅੱਜ ਫਿਰ ਚੱਲੇ ਆਂ ਗੁਰਦੁਆਰਾ ਚੌਂਹਟਾ ਸਾਹਿਬ ਤੇ ਸਾਡਾ ਗੁਰਫਤਿਹ ਅੱਜ ਫਿਰ ਕੁੜਤਾ ਪਜਾਮਾ ਪਾਈ ਬੈਠਾ। ਆ ਦਿਖਾ ਦੇ ਕੁੜਤਾ ਪਜਾਮਾ ਤੇਰਾ। ਲਿਆਓ ਜੀ ਕੁੜਤਾ ਪਜਾਮਾ ਦਿਖਾ ਦੋ ਤੇਰਾ, ਫਿਰ ਮੈਂ ਵੀ ਇਹੋ ਜਿਹਾ ਸਮਾਉਂਗਾ। ਦੋ ਜੀਬਾਂ ਵਾਲਾ ਸੋਹਣਾ ਲੱਗਦਾ ਹੈ ਤੈਨੂੰ, ਬਾਹਰ ਟੰਗਾ। ਚਲੋ ਚੱਲੀਏ, ਨੌ ਵੱਜ ਗਏ।
ਮੰਮੀ, ਦੋ ਸਿੱਕੇ ਦੇ ਦੋ।
ਇੱਧਰ ਕੀਮਾ ਲਵਾਈ ਚਾਹ ਬਣਾ ਰਿਹਾ। ਇੱਧਰ ਸਾਰਾ ਲੰਗਰ ਆ ਗਿਆ। ਇੱਧਰ ਬੱਸਾਂ ਬੱਸਾਂ ਖੜੀਆਂ ਨੇ ਸਕੂਲ ਵਾਲੀਆਂ। ਇਹ ਹੈਗੀਆਂ ਲੌਂਗੋਵਾਲ ਵਾਲੇ ਸਕੂਲ ਦੀਆਂ ਨੇ। ਫਤਿਹ ਕੌਣ ਆ ਗਿਆ? ਫਤਿਹ ਦੀ ਦੀਦੀ ਆ ਗਈ ਨੰਨੂ। ਹੁਣੇ ਦੋਨੇ ਜਾਣੇ Gurdwara sahib ਜਾਣਗੇ ਸਾਡੇ ਨਾਲ। ਸੇਵਾ ਕਰ ਲਿਓ ਉੱਥੇ, ਚੰਗਾ।
ਠੀਕ ਹੈ। ਮੈਂ ਤਾਂ ਮੈਂ ਤਾਂ ਉਹ ਦਊਂਗਾ।
ਠੀਕ। ਕੀ
ਹਾਂ,
ਆ ਐਡਾ ਹਲਕਾ? ਹਾਂ
ਕੀ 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 ਚਮਚੇ। ਚਮਚੇ ਤਾਂ ਬੱਲੀ ਲੈ ਲੈਂਦੇ ਹੁੰਦੇ ਆ। ਅੱਛਾ, ਮੈਂ ਗਲਾਸ ਵੀ ਕੀ ਵੇ ਮਾ ਪਾਪਾ?
ਹੈਂ,
ਗਲਾਸ, ਭਾਂਡੇ, ਉਹ ਚਮ।
ਆ ਦੇਖੋ ਕਿਵੇਂ ਬੈਠੇ ਮੋਟਰਸਾਈਕਲ ਤੇ।
ਹੈਲੋ ਹੈਲੋ, ਲਾਈਕ ਸਬਸਕ੍ਰਾਈਬ ਕਰ ਦੇਣਾ।
ਐਲ ਕਿੱਥੇ ਚੱਲੇ, ਕਿੱਥੇ ਚੱਲੇ?
ਅਸੀਂ ਚੌਂਟਾ ਸਾਹਿਬ।
ਜ਼ੀਰੋ ਪੁਆਇੰਟ ਪੰਜ ਤੇ ਬਣਾਓ। ਉਹ ਚ ਕੀ ਹੋਊਗਾ? ਖੁੱਲਾ ਉਹ ਚ ਥੋੜੀ ਹੋਣੀ ਤੇ। ਹਾਂਜੀ, ਸਵਾਗਤ ਹੈ ਤੁਹਾਡਾ ਫਿਰ ਤੋਂ ਆਪਣੇ ਬਲੌਗ ਦੇ ਵਿੱਚ। ਤੇ ਅੱਜ Akhand path ਦੇ ਭੋਗ ਪੈਣੇ ਹੈਗੇ। ਆਪਣੇ ਚਾਚੇ ਕੇ ਨੇ ਪਾਠ ਕਰਾਇਆ ਹੋਇਆ ਸੀ, ਤੁਹਾਨੂੰ ਪਤਾ ਹੀ ਹੈ। ਤੇ ਅਸੀਂ ਚੱਲਿਆ ਹੁਣ, ਤਿਆਰ ਹੋ ਗਏ ਸੀਗੇ, ਪਰਨਾ ਬੰਨ ਲਿਆ ਸੀਗਾ। ਤੇ ਇੱਧਰ ਮੰਨੂ ਆਈ ਹੋਈ ਹੈ ਆਪਣੇ ਘਰੇ, ਗੁਰਫਤਿਹ ਦੀ ਦੀਦੀ, ਗੁਰਫਤਿਹ ਦੇ ਮਾਮੇ ਦੀ ਕੁੜੀ।
ਗੁਰਫਤਿਹ ਵੀ ਸਾਡਾ ਤਿਆਰ ਹੋ ਗਿਆ। ਚੱਲੀਏ ਬਾਈ? ਮੈਂ ਤਾਂ ਤਿਆਰ ਹੋਇਆ ਬੈਠਾ, ਸਾਡਾ ਗੁਰਫਤਿਹ ਨਹੀਂ ਤਿਆਰ ਹੋਇਆ ਹਜੇ।
ਹੋ ਤਾਂ ਗਿਆ।
ਚੱਲੀਏ ਫਿਰ? ਚਲੋ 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 ਚਲੋ। ਇੱਕ ਜਣਾ ਵਿਚਾਲੇ ਬਹਿ ਜਾਓ, ਇੱਕ ਜਣਾ ਗੋਦੀ 'ਚ ਬਹਿ ਜਾਓ। ਫਤਿਹ ਤੂੰ ਗੋਦੀ 'ਚ ਬਹਿ ਜੀ ਮੰਮੀ ਦੀ 'ਚ, ਠੀਕ ਆ? ਮੰਨੂ ਵਿਚਾਲੇ ਬਹਿ ਜਾਓ।
ਗਹੂੰ ਬਕੁ ਸੁਭ ਰਸਨਾ ਦੀਜੈ ਪ੍ਰਾਨ ਤੋਰ। ਕੋਈ ਜਨ ਗੁਰੂ ਦਾ ਪਿਆਰਾ, ਰੱਬ ਦਾ ਰੰਗਿਆ ਪੁਰਸ਼ ਸਾਡਾ ਮਿਲਾਪ ਕਰਵਾ ਦੇਵੇ, ਅਕਾਲ ਪੁਰਖ ਪਰਿਪੂਰਨ ਪਰਮਾਤਮਾ ਨਾਲ ਸਾਨੂੰ ਸਿੱਧੇ ਰਸਤੇ ਪਾ ਦੇਵੇ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੂੰ ਬਕੂ ਸੁਭ ਰਸਨਾ ਦੀਜੈ ਪ੍ਰਾਨ ਤੋਰ।
ਇੱਧਰ ਦਰਬਾਰ ਸਾਹਿਬ 'ਚ ਸੰਗਤ ਪ੍ਰਸਾਦਾ ਛਕ ਰਹੀ ਹੈ।